ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹਾਂ, ਗੱਲ ਸੁਣਾਓ।
अस्सलाम वालेकुम, वालेकुम सलाम, कैसे हो भाई?
ਆਪਾਂ ਨੂੰ ਗੱਲ, ਹਾਂਜੀ, ਸੁਣਾਓ ਗੱਲ।
ਬਿਸਮਿੱਲਾ ਰਹਿਮਾਨ ਰਹੀਮ। ਰਾਮ ਰਾਮ ਸਭੇ ਭਾਈਆਂ ਤੇ।
ਨਾ, ਗੱਲ ਸੁਣਾਓ।
ਗੱਲ, ਸਾਡਾ ਅੱਜ ਦਾ ਵਿਚਾਰ, ਮਿਹਨਤ ਦਾ ਫਲ ਮਿੱਠਾ ਹੁੰਦਾ ਹੈ।
ਜਿੰਨੀ ਮਿਹਨਤ ਅਸੀਂ ਕਰ ਰਹੇ ਹਾਂ, ਜਿੰਨਾ ਸਬਰ ਅਸੀਂ ਕਰ ਰਹੇ ਹਾਂ, ਸਾਨੂੰ ਤਾਂ ਫਰੂਟ ਚਾਟ ਮਿਲਣਾ ਚਾਹੀਦਾ ਹੈ।
ਕਹਿੰਦੇ ਨੇ ਮਿਹਨਤ ਕਰੋ, ਫਲ ਮਿਲੂਗਾ।
ਆਜੋ, ਆਜੋ। ਸਿਆਣੀ ਗੱਲਾਂ ਕਰਦੇ ਹਾਂ ਅੱਜ ਆਪਾਂ।
Wait a minute.
ਕਹਿੰਦੇ ਮਿਹਨਤ ਕਰੋ, ਫਲ ਮਿਲੂਗਾ।
ਹਾਂ।
ਮਿਹਨਤ ਅਸੀਂ ਕਰੀ ਜਾਵਾਂ, ਫਲ ਭੈਣ ਕਢਾਵੇ। ਅਸੀਂ ਫੈਕਟਰੀ ਲੈ ਲੈਣੀ ਆ ਫਿਰ, ਜੇ ਮਿਹਨਤ ਸਾਡੀ ਸਕਸੈਸਫੁਲ ਹੋਊ।
ਆਪਾਂ ਗਲਤ ਬੋਲਦਾ।
ਹੋਰ
ਅਸੀਂ ਫਰੂਟ ਚਾਟ ਬਣਾਵਾਂਗੇ, ਮੈਂ ਫਰੂਟ ਚਾਟ।
ਜਮਨਪੁਰ ਬਰੀਕ ਕਰਕੇ।
ਤੇ ਦੋਸਤੋ, ਆ ਦੇਖੋ, ਅੱਜ ਤੁਹਾਨੂੰ ਦਿਖਾਉਣੇ ਆ, ਸਾਡਾ ਅਚਾਰ ਖਰਾਬ ਕਰਤਾ।
ਬਰੀਕ ਕਰਕੇ
ਗਾਲ ਕੱਢ, ਮੈਂ ਨਹੀਂ ਕਰਦਾ, ਗਾਲ ਨਹੀਂ ਕੱਢਣੀ। ਦੇਖੋ, ਆ ਦੇਖੋ, ਸਾਡਾ ਅਚਾਰ ਖਰਾਬ ਕਰਤਾ। ਇਹਨੂੰ ਹੁਣ ਕੀ ਕਹੀਏ? ਦੇਖੋ, ਸਾਡਾ ਅਚਾਰ ਖਰਾਬ ਕਰਤਾ। ਇਹ ਗੰਦਗੀ ਫੈਲਾਉਂਦੇ ਨੇ ਉਰੇ ਬਾਗਲੇ।
ਸੂਰਾਂ ਦੀ ਭੈਣ ਦੀ ਡਾਂਗ ਬਾਬੇ।
ਕੀ ਕਹੀਏ ਬਾਬੇ ਆਪਾਂ? ਭੈਣ ਚੋ ਸਾਡਾ ਸਾਰਾ ਚਰਾਬ ਖਰਾਬ, ਸਾਡਾ ਸਾਰਾ ਚਰਾਬ ਖਰਾਬ, ਅਚਾਰ ਖਰਾਬ ਕਰ ਦਿਆ। पता नहीं चला। ये देखो गाइस।